ਦੀ ਸ਼ੁਰੂਆਤ ਸਾਡੇ ਦਾਦਾ ਜੀ ਨੇ ਰੇਹੜੀ ਲਗਾ ਕੇ ਕੀਤੀ ਸੀਗੀ, ਪੰਡਿਤ ਸਾਲੀਗ੍ਰਾਮ ਜੀ ਨੇ। ਉਹਨਾਂ ਦਾ ਹੀ ਪ੍ਰਤਾਪ ਹੈ, ਉਹਨਾਂ ਦੇ ਪ੍ਰਤਾਪ ਨਾਲ ਅਸੀਂ ਅੱਗੇ ਚੱਲੇ ਹੋਏ ਹਾਂ। ਇਸੇ ਕੰਮ ਤੋਂ ਸਭ ਕੁਝ ਬਣਿਆ, ਸਭ ਕੁਝ ਬੱਚੇ ਪੜ੍ਹੇ, ਸਭ ਬਣੇ ਹੈ। ਪੁਰਾਣੇ ਕਸਟਮਰ ਹੈ ਸਾਡੇ, ਬਹੁਤ ਪੁਰਾਣੇ ਆਏ ਹੋਏ ਹੈ ਤੇ ਸਾਰੇ ਉਹਨਾਂ ਦਾ ਪ੍ਰਤਾਪ ਚੱਲ ਰਿਹਾ ਜੀ। ਬਜ਼ੁਰਗਾਂ ਨੇ ਗਿਆਨ ਦਿੱਤਾ ਹੈ ਜਾਂ ਉਹਨਾਂ ਨੇ ਸਿਖਾਇਆ ਹੈ, ਉਸੇ ਅਕੋਰਡਿੰਗ ਹੀ ਚੱਲੇ ਹੋਏ ਆ। ਕੋਈ ਚੀਜ਼ ਚੇਂਜ ਨਹੀਂ ਕੀਤੀ, ਕਿਉਂਕਿ ਇਹਦਾ ਵਿਧੀ ਹੁੰਦੀ ਹੈ ਬਣਾਉਣ ਦੀ।
ਜੀ।
आत्मा में परमात्मा का निवास, अगर आपके भोजन में शुद्धता नहीं ना, तो जीवन में किसी भी चीज़ में शुद्धता नहीं आएगी। ਹੁਣ ਇਹਦੇ 'ਚ ਕੋਈ ਵੀ ਸਾਡੇ 'ਚ ਬਾਜ਼ਾਰ ਦਾ ਮਸਾਲਾ ਨਹੀਂ ਪੀਸਿਆ ਹੋਇਆ ਪਾਇਆ, ਨਾ ਬਾਜ਼ਾਰ ਦਾ ਅਸੀਂ ਕੋਈ ਚੀਜ਼ ਹੈ, ਨਾ ਕੈਮੀਕਲ ਚੀਜ਼ ਯੂਜ਼ ਕੀਤੀ ਹੋਈ ਹੈ, ਨਾ ਇਹਦੇ 'ਚ ਸੋਡਾ ਬਾਈਕਾਰਬ ਹੈ ਔਰ ਬਿਲਕੁਲ ਸਾਤਵਿਕ ਭੋਜਨ ਹੈ। ਨਾ ਇਹ ਨੁਕਸਾਨ ਦਊਗਾ, ਨਾ ਇਹਦੇ 'ਚ ਪਿਆਜ਼ ਹੈ, ਨਾ ਤੇਲ ਹੈ, ਨਾ ਘਿਓ ਹੈ, ਨਾ ਲਸਣ ਹੈ।
ਲੁਧਿਆਣਵੀਜ਼ ਨੂੰ ਅੱਜ ਕੱਲ੍ਹ ਵਧੀਆ ਖਾਣਾ ਤੇ ਨਵੀਆਂ-ਨਵੀਆਂ ਡਿਸ਼ਿਜ਼ ਟਰਾਈ ਕਰਨ ਦਾ ਕਾਫੀ ਜ਼ਿਆਦਾ ਸ਼ੌਂਕ ਰਹਿੰਦਾ, ਤੇ ਜਿਸ ਨੂੰ ਟੇਸਟ ਕਰਨ ਦੇ ਲਈ ਲੁਧਿਆਣਵੀਜ਼ ਜਿਹੜੇ ਨੇ ਉਹ ਕਾਫੀ ਦੂਰ-ਦੂਰ ਤੱਕ ਜਾਂਦੇ ਨੇ। ਪਰ ਅੱਜ ਤੁਹਾਨੂੰ ਇੱਕ ਅਜਿਹੀ ਅ, ਦੁਕਾਨ ਦਿਖਾਉਣ ਜਾ ਰਹੇ ਹਾਂ ਜੋ ਪਿਛਲੇ ਅੱਸੀ ਨੱਬੇ ਸਾਲ ਪੁਰਾਣੀ ਹੈ ਤੇ ਉਸ ਦਾ ਟੇਸਟ ਜਿਹੜਾ ਅੱਜ ਵੀ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਜਦੋਂ ਤੁਸੀਂ ਅ, ਪੁਰਾਣੇ ਬਜ਼ੁਰਗ ਜੇਕਰ ਇਸ ਵੀਡੀਓ ਨੂੰ ਦੇਖਣਗੇ, ਉਹ ਤਾਂ ਬੜੀ ਜਲਦੀ ਪਹਿਚਾਨ ਜਾਣਗੇ ਕਿ ਮੈਂ ਕਿਹੜੀ ਜਗ੍ਹਾ ਦੀ ਗੱਲ ਕਰ ਰਿਹਾ। ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਅ, ਪੰਡਤ ਜੀ ਦੇ ਛੋਲਿਆਂ ਦੇ ਨਾਮ ਤੋਂ ਬੜੀ ਮਸ਼ਹੂਰ ਹੈ ਇਹ ਜਗ੍ਹਾ, ਜਿੱਥੇ ਲੋਕ ਦੂਰੋਂ ਦੂਰੋਂ ਦੀ ਛੋਲੇ ਲੈਣ ਦੇ ਲਈ ਇੱਥੇ ਆਉਂਦੇ ਨੇ। ਗੱਲਬਾਤ ਕਰਦੇ ਹਾਂ, ਪੰਡਤ ਜੀ ਸਾਡੇ ਨਾਲ ਮੌਜੂਦ ਨੇ। ਅ, ਨਮਸਕਾਰ ਜੀ।
ਨਮਸਕਾਰ, ਹਰੀਓਮ ਨਮੋ ਨਾਰਾਇਣ ਜੀ।
ਅ, ਪੰਡਤ ਜੀ, ਅ, ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਤਾਂ ਜਦੋਂ ਇਸ ਵੀਡੀਓ ਨੂੰ ਦੇਖਿਆ ਹੋਊਗਾ ਤਾਂ ਜਾਣ ਹੀ ਜਾ- ਗਏ ਹੋਣਗੇ। ਅੱਜ ਦੀ ਜਿਹੜੀ ਪੀੜ੍ਹੀ ਹੈ, ਸੋ ਉਸ ਨੂੰ ਵੀ ਦੱਸਣ ਵਾਸਤੇ ਅੱਜ ਅਸੀਂ ਤੁਹਾਡੀ ਵੀਡੀਓ ਕਰਨ ਦੇ ਲਈ ਆਏ ਹਾਂ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਪੁਰਾਣੀ ਇਹ ਦੁਕਾਨ ਹੈ। ਤਾਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ ਸਭ ਤੋਂ ਪਹਿਲਾਂ ਕਿ ਇਸ ਦੁਕਾਨ ਦੀ ਸ਼ੁਰੂਆਤ ਕਿਵੇਂ ਹੋਈ ਸੀ?
ਦੇਖੋ ਜੀ, ਇਸ ਸ਼ੁਰੂਆਤ ਦੁਕਾਨ ਦੀ ਸ਼ੁਰੂਆਤ ਸਾਡੇ ਦਾਦਾ ਜੀ ਨੇ ਰੇਹੜੀ ਲਗਾ ਕੇ ਕੀਤੀ ਸੀਗੀ, ਪੰਡਿਤ ਸਾਲੀਗ੍ਰਾਮ ਜੀ ਨੇ, ਤੇ ਉਹਨਾਂ ਦਾ ਹੀ ਪ੍ਰਤਾਪ ਹੈ, ਉਹਨਾਂ ਦੇ ਪ੍ਰਤਾਪ ਨਾਲ ਅਸੀਂ ਅੱਗੇ ਚੱਲੇ ਹੋਏ ਹਾਂ। ਇਸੇ ਕੰਮ ਤੋਂ ਸਭ ਕੁਝ ਬਣਿਆ, ਸਭ ਕੁਝ ਬੱਚੇ ਪੜ੍ਹੇ, ਉਹਨਾਂ ਨੇ ਸਭ ਕੁਝ ਪੜ੍ਹਾਏ ਲਿਖਾਏ। ਬੜੇ ਤਾਇਆ ਜੀ ਮੇਰੇ ਹਮੀਰਪੁਰ ਐਡਵੋਕੇਟ ਹੈ, ਦੂਸਰੇ ਡਿਪਟੀ ਰਜਿਸਟਰਾਰ ਰਿਟਾਇਰ ਹੋਏ ਹੈ ਪੀਏਯੂ ਚੋਂ, ਤੀਸਰੇ ਬੀਡੀਓ ਹਿਮਾਚਲ ਚੋਂ ਉਹਨੇ ਤੋਂ ਰਿਟਾਇਰ ਹੋਏ ਹੈ, ਚੌਥੇ ਮੇਰੇ ਫਾਦਰ ਸਾਹਿਬ ਨਾਲ ਸੀਗੇ।
ਜੀ।
ਔਰ ਇਸੇ ਕੰਮ 'ਚ ਅਸੀਂ ਪੜ੍ਹ ਲਿਖ ਕੇ ਸਭ ਬਣੇ ਹੈ। ਪੁਰਾਣੇ ਕਸਟਮਰ ਹੈ ਸਾਡੇ, ਬਹੁਤ ਪੁਰਾਣੇ ਆਏ ਹੋਏ ਹੈ ਤੇ ਸਾਰੇ ਉਹਨਾਂ ਦਾ ਪ੍ਰਤਾਪ ਚੱਲ ਰਿਹਾ ਜੀ।
ਪੰਡਤ ਜੀ, ਅ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ, ਤਾਂ ਅੱਜ ਤੀਜੀ ਪੀੜ੍ਹੀ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ।
ਹਾਂਜੀ, ਤੀਸਰੀ ਪੀੜ੍ਹੀ ਤੋਂ ਮੈਂ ਜੀ।
ਟੇਸਟ ਮੈਂ ਜੇ ਪੁੱਛਾਂ ਤਾਂ ਟੇਸਟ ਦੇ ਵਿੱਚ ਕੋਈ ਫਰਕ ਆਇਆ ਉ- ਉਦੋਂ ਤੋਂ ਲੈ ਕੇ ਅੱਜ ਤੱਕ?
ਦੇਖੋ ਜੀ, ਜੋ ਬਜ਼ੁਰਗਾਂ ਨੇ ਗਿਆਨ ਦਿੱਤਾ ਹੈ ਜਾਂ ਉਹਨਾਂ ਨੇ ਸਿਖਾਇਆ ਹੈ, ਉਸੇ ਅਕੋਰਡਿੰਗ ਹੀ ਚੱਲੇ ਹੋਏ ਆ। ਕੋਈ ਚੀਜ਼ ਚੇਂਜ ਨਹੀਂ ਕੀਤੀ, ਕਿਉਂਕਿ ਇਹਦਾ ਵਿਧੀ ਹੁੰਦੀ ਹੈ ਬਣਾਉਣ ਦੀ।
ਜੀ।
आत्मा में परमात्मा का निवास, अगर आपके भोजन में शुद्धता नहीं ना, तो जीवन में किसी भी चीज़ में शुद्धता नहीं आएगी। ਹੁਣ ਇਹਦੇ 'ਚ ਕੋਈ ਵੀ ਸਾਡੇ 'ਚ ਬਾਜ਼ਾਰ ਦਾ ਮਸਾਲਾ ਨਹੀਂ ਪੀਸਿਆ ਹੋਇਆ ਪਾਇਆ, ਨਾ ਬਾਜ਼ਾਰ ਦਾ ਅਸੀਂ ਕੋਈ ਚੀਜ਼ ਹੈ, ਨਾ ਕੈਮੀਕਲ ਚੀਜ਼ ਯੂਜ਼ ਕੀਤੀ ਹੋਈ ਹੈ, ਨਾ ਇਹਦੇ 'ਚ ਸੋਡਾ ਬਾਈਕਾਰਬ ਹੈ।
ਔਰ ਬਿਲਕੁਲ ਸਾਤਵਿਕ ਭੋਜਨ ਹੈ, ਨਾ ਇਹ ਨੁਕਸਾਨ ਦਊਗਾ, ਨਾ ਇਹਦੇ 'ਚ ਪਿਆਜ਼ ਹੈ, ਨਾ ਤੇਲ ਹੈ, ਨਾ ਘਿਓ ਹੈ, ਨਾ ਲਸਣ ਹੈ।
ਪੰਡਿਤ ਜੀ, ਕਿਹੜੀਆਂ-ਕਿਹੜੀਆਂ ਆਈਟਮਸ ਤੁਹਾਡੇ ਕੋਲ ਇੱਥੇ ਖਾਣ ਨੂੰ ਮਿਲਦੀਆਂ ਨੇ?
ਸਿਰਫ ਸਾਡੇ ਕੋਲ ਚਨੇ ਹੁੰਦੇ ਜੀ।
ਸਿਰਫ ਚਨੇ? ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕਾਂ ਨੂੰ ਕੁਲਚੇ chole ਦਾ ਬੜਾ ਸ਼ੌਂਕ ਹੁੰਦਾ, ਤੇ ਨਾਲ ਤੁਸੀਂ ਕੁਲਚੇ ਨਹੀਂ ਰੱਖੇ?
ਹਾਂਜੀ, chole ਹੁੰਦੇ। ਦੇਖੋ, ਕੁਲਚੇ ਤਾਂ ਨਹੀਂ ਰੱਖ ਰਹੇ ਜੀ, ਜਿੰਨੇ ਕਾਰੀਗਰ ਹੈ ਮੂੰਹ 'ਚ ਗੁਟਕਾ ਜਿਹਾ ਜਰਦਾ ਹੁੰਦਾ, ਸਾਡੇ ਨਿਯਮ ਟੁੱਟਦੇ ਭੋਜਨ ਦੇ, ਕਿਉਂਕਿ ਸਾਨੂੰ ਤੁਹਾਨੂੰ ਪਹਿਲਾਂ ਹੀ ਦੱਸਿਆ, ਸਾਨੂੰ ਬਹੁਤ ਜ਼ਿਆਦਾ ਸ਼ੁੱਧਤਾ ਚਾਹੀਦੀ ਹੈ। ਜਦ ਤੱਕ ਸ਼ੁੱਧਤਾ ਨਹੀਂ ਹੈ ਭੋਜਨ ਮੇਂ, ਸ਼ੁੱਧਤਾ ਨਹੀਂ ਤਾਂ ਕਿਸੇ ਵੀ ਚੀਜ਼ ਮੇਂ ਸ਼ੁੱਧਤਾ ਨਹੀਂ ਹੈ। ਔਰ ਅੱਗੇ ਟਾਈਮ ਹੁੰਦਾ ਸੀਗਾ, ਕੋਲ ਖੜ੍ਹ ਕੇ ਕੁਲਚੇ ਵਗੈਰਾ ਬਣਾ ਲਈਦੇ ਸੀਗੇ। ਹੁਣ ਮੈਨੂੰ ਪੂਜਾ ਪਾਠ 'ਤੇ ਵੀ ਜਾਣਾ ਪੈਂਦਾ, ਮੇਰਾ ਕਰਮਕਾਂਡ ਦਾ ਕੰਮ ਵੀ ਹੈ, ਪੂਜਾ ਪਾਠ ਦਾ, ਐਸਟ੍ਰੋਲੋਜਰ, ਅਤੇ ਉਸ ਤੋਂ ਇਲਾਵਾ ਇਸ ਕੰਮ ਛੱਡਿਆ ਨਹੀਂ ਹੈ, ਬਜ਼ੁਰਗਾਂ ਦਾ ਦੇਣ ਲੱਗੀ ਹੋਈ ਹੈ, ਇਸ ਕਰਕੇ ਨਾ।
ਜਿਵੇਂ ਤੁਸੀਂ ਦੱਸਿਆ ਤੁਹਾਡਾ ਪੂਜਾ ਪਾਠ ਦਾ ਵੀ ਕੰਮ ਹੈ, ਫਿਰ ਉਸ ਸਮੇਂ 'ਤੇ ਜਦੋਂ ਤੁਸੀਂ ਪੂਜਾ ਪਾਠ 'ਤੇ ਜਾਂਦੇ ਹੋ ਤਾਂ ਦੁਕਾਨ ਦੇ ਵਿੱਚ ਤੁਹਾਨੂੰ ਨਹੀਂ ਕਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਕਾਰੀਗਰ ਰੱਖਾਂ ਤੇ ਕੰਮ ਨੂੰ ਅੱਗੇ ਵਧਾਇਆ ਜਾਵੇ?
ਨਹੀਂ ਨਹੀਂ ਨਹੀਂ, ਕੋਈ ਉਹ ਨਹੀਂ, ਸੰਤੁਸ਼ਟੀ ਹੈ ਜੋ ਆਪਣੇ ਹੱਥੀਂ ਹੋਣਾ ਨਾ, ਕਿਸੇ ਦੇ ਉੱਪਰ ਇਤਬਾਰ ਨਹੀਂ ਹੈ। ਕਾਰੀਗਰ ਹੈ ਜੋ ਵੀ, ਉਹਨਾਂ ਨੇ ਆਪਣੀ ਕਿਸੇ ਨੀਅਤ ਨਾਲ ਬਣਾਉਣਾ, ਕਿਸ ਨਾਲ ਨਹੀਂ। ਔਰ ਸਾਡੀ ਜਿਹੜੀ ਬਜ਼ੁਰਗਾਂ ਦੇ ਸੰਸਕਾਰ ਹੈ, ਪਰਮਾਤਮਾ ਨੂੰ ਭੋਗ ਲੱਗਣ ਤੋਂ ਬਾਅਦ ਵੈਦਿਕ ਮੰਤਰ ਉਚਾਰਨ ਨਾਲ ਭੋਜਨ ਬਣਦਾ, ਉਸੇ ਨਾਲ ਹੀ ਚੀਜ਼ਾਂ ਬਣੂਗੀ ਜਾਂ ਤਿਆਰ ਹੋਊਗਾ। ਆਪਣੇ ਹੱਥੀਂ ਸਭ ਕੰਮ ਕਰਾਂਗੇ, ਜਦ ਤੱਕ ਬੈਠੇ ਹਾਂ ਤਾਂ ਚਲਾਵਾਂਗੇ, ਉਸ ਤੋਂ ਬਾਅਦ ਕੁਛ ਕਹਿ ਨਹੀਂ ਸਕਦੇ ਜੀ।
ਸੋ ਜਿਹੜੇ ਇਹ chole ਤੁਸੀਂ ਸਰਵ ਕਰ ਰਹੇ ਹੋ ਲੋਕਾਂ ਨੂੰ, ਇਹ ਪੂਜਾ ਪਾਠ ਕੀ ਕਰਕੇ ਵੈਦਿਕ ਮੰਤਰਾਂ ਤੋਂ ਬਾਅਦ ਜਿਹੜਾ ਹੈ ਭੋਗ ਲਗਾ ਕੇ?
ਜੀ ਜੀ, ਸਾਡਾ ਵਿਧੀ ਹੁੰਦੀ, ਹਾਂ, ਸਾਡੀ ਵਿਧੀ ਹੁੰਦੀ ਹੈ ਭੋਜਨ ਬਣਾਉਣ ਦੀ। ਅੰਨਪੂਰਨਾ ਦੇ ਨਾਮ 'ਤੇ ਮਾਂ ਨੂੰ ਭੋਗ ਲਗਾ ਕੇ, ਪਰਮਾਤਮਾ ਨੂੰ ਪਹਿਲੇ ਭੋਗ ਲੱਗਦਾ, ਉਸ ਤੋਂ ਬਾਅਦ ਫਿਰ ਦੁਕਾਨ 'ਤੇ ਸੇਲ ਹੋਣ ਵਾਸਤੇ ਭੋਜਨ ਆਉਂਦਾ।
ਤਕਰੀਬਨ ਇਹ ਕਿੰਨੇ ਸਾਲ ਪੁਰਾਣੀ ਹੋਏਗੀ, ਕਿਉਂ ਕਿੰਨੇ ਸਾਲ ਤੋਂ ਚੱਲਦੀ ਆ ਰਹੀ ਹੈ?
ਇਹ ਦੇਖੋ, ਤੀਸਰੀ ਪੀੜ੍ਹੀ 'ਚ ਮੈਂ ਬੈਠਾ, ਲਗਭਗ ਅੱਸੀ ਨੱਬੇ ਸਾਲ ਤੋਂ ਹੋ ਹੀ ਗਏ ਇਹਨੂੰ।
ਜੀ, ਸੋ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ, ਉਸ ਤੋਂ ਬਾਅਦ ਅੱਗੇ ਫਿਰ ਕਿਹਨਾਂ ਕਿਹਨਾਂ ਨੇ ਕੰਮ ਕੀਤਾ ਜਿਹੜੀ ਤੁਹਾਡੀ ਤੀਜੀ ਪੀੜ੍ਹੀ?
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨਾਲ ਬੈਠਦੇ ਸੀਗੇ ਔਰ ਦਾਦਾ ਜੀ ਨਾਲ, ਮੈਂ ਸ਼ੁਰੂ ਤੋਂ ਦਾਦਾ ਜੀ ਨਾਲ ਰਿਹਾ ਮੈਂ, ਔਰ ਮੈਨੂੰ ਉਹਨਾਂ ਨੇ ਕੰਮ ਸਿਖਾ ਲਿਆ ਸੀਗਾ ਮੈਂ ਨਾਲ ਰਹਿ ਕੇ, ਤਾਂ ਮੈਂ ਹੀ ਪਿਆ ਇਸ ਕੰਮ 'ਚ। ਤੀਸਰੀ ਪੀੜ੍ਹੀ 'ਚ ਮੈਂ ਪਿਆ, ਅੱਗੇ ਕੋਈ ਨਹੀਂ ਪਿਆ।
ਮੈਂ ਸੁਣਿਆ ਜਦੋਂ ਇੱਥੇ ਗਾਹਕ ਆਉਂਦੇ ਹੁੰਦੇ ਸੀ, ਜਦੋਂ ਤੁਹਾਡੇ ਦਾਦਾ ਜੀ ਇੱਥੇ ਹੁੰਦੇ ਸੀ, ਤਾਂ ਡੰਡੇ ਦੇ ਨਾਲ ਉਹਨਾਂ ਨੂੰ ਡਾਂਟਿਆ ਵੀ ਜਾਂਦਾ ਸੀ ਗਾਹਕਾਂ ਨੂੰ, ਉਹ ਕੀ ਸੀ ਗੱਲ ਸੀ,
ਜੀ ਜੀ, ਪਿਆਰ ਦਾ ਗੁੱਸਾ ਸੀ ਜੀ।
ਉਹ ਕਿਉਂ ਕਰਦੇ ਸੀ?
ਉਹ ਦੇਖੋ, ਅਸਲ ਵੀ ਐਸਾ ਸੀ, ਉਹਨਾਂ ਨੇ ਸੌ ਸੌ ਬੰਦਾ, ਡੇਢ ਡੇਢ ਸੌ ਬੰਦਾ, ਕਿ ਸ਼ਹਿਰਾਂ 'ਚ ਸਾਰੀਆਂ ਰਿਹਾਇਸ਼ਾਂ ਇੱਥੇ ਹੁੰਦੀਆਂ ਸੀ, ਸੌ ਸੌ ਡੇਢ ਸੌ ਬੰਦੇ ਤੋਂ ਉਹਨਾਂ ਨੇ ਇਕੱਠੇ ਪੈਸੇ ਪਕੜ ਕੇ ਇਕੱਠੇ ਭਾਂਡੇ ਲੈ ਲੈਣੇ। ਫਿਰ ਜਿਹੜਾ ਵੀ ਰੌਲਾ ਪਾਉਂਦਾ ਸੀ ਉਹਨੂੰ ਸਟਿੱਕ ਵਗੈਰਾ ਦਿਖਾਉਂਦੇ ਸੀ ਵੀ ਸ਼ਾਂਤ, ਕਿਉਂਕਿ ਪਹਿਲਾਂ ਬਜ਼ੁਰਗਾਂ ਦਾ ਗੁੱਸਾ ਨਹੀਂ ਕਰਦੇ ਸੀ, ਪ੍ਰੇਮ ਪਿਆਰ ਹੁੰਦਾ ਸੀ ਸਾਰਿਆਂ 'ਚ। ਔਰ ਕਿਸੇ ਵੱਡੇ ਨੇ ਅਗਰ ਡਾਂਟ ਵੀ ਦਿੱਤਾ, ਉਹਦਾ ਆਦਰ ਸਤਿਕਾਰ ਕਰਦੇ ਸੀਗੇ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀ ਚਲੋ ਨਹੀਂ ਉਹ ਚੀਜ਼ਾਂ ਰਹੀਆਂ, ਹਾਂ,
ਦੁਕਾਨਦਾਰ ਨੇ ਜੇ ਮਾੜਾ ਜਿਹਾ ਕੁਝ ਬੋਲ ਵੀ ਦਿੱਤਾ ਤਾਂ ਗਾਹਕ ਭੜਕ ਜਾਂਦਾ।
ਤਾਂ ਕਰਕੇ ਇਹ ਚੀਜ਼ ਹੈ ਜੀ।
ਜੀ ਜੀ।
ਲਓ ਜੀ,
ਸੋ ਪੰਡਤ ਜੀ, ਮੈਂ ਇਹ ਪੁੱਛਣਾ ਚਾਹੂੰਗਾ, ਜਦੋਂ chole ਬਣਦੇ ਸੀ, ਦਾਦਾ ਜੀ ਜਦੋਂ ਦਿੰਦੇ ਸੀ, ਤਾਂ ਉਦੋਂ ਕਿੰਨੇ ਪੈਸਿਆਂ ਦੇ ਵਿੱਚ chole ਦਿੱਤੇ ਜਾਂਦੇ ਸੀ? ਇੱਕ ਗੱਲ ਤੁਸੀਂ ਬੜੀ ਵੱਡੀ ਆਖੀ ਕਿ ਪੰਜਾਹ ਪੰਜਾਹ ਸੌ ਸੌ ਬੰਦਿਆਂ ਦੇ ਇਕੱਠੇ ਪੈਸੇ ਲੈ ਲੈਂਦੇ ਸੀ। ਉਹ ਦਿਮਾਗ 'ਚ ਕਿਵੇਂ ਰਹਿੰਦਾ ਸੀ ਵੀ ਕਿਹੜੇ ਗਾਹਕ ਨੇ ਕਿੰਨੇ ਪੈਸਿਆਂ ਦੇ chole ਲੈਣੇ ਆ?
ਇਹਨਾਂ ਦੇ ਲੈ ਲਓ, ਪੁਰਾਣੇ ਕਸਟਮਰ ਹੀ ਆ।
ਇਹ ਬੰਦ ਕਰ ਲਓ।
ਇੱਥੇ ਇੱਥੇ ਹੀ ਕੱਟ ਲਾ ਲਓ।
ਉਸ ਵੇਲੇ ਦੇਖੋ ਜੀ, ਪੁਰਾਣੇ ਸਮੇਂ 'ਚ ਆਨਾ ਦੁਆਨੀ ਦੇ ਚਨੇ ਲੈ ਕੇ ਜਾਂਦੇ ਸੀ ਲੋਕ, ਕਿਉਂਕਿ ਉਹੀ ਜਿਹੜੀਆਂ ਸਸਤਾ ਸਮਾਂ ਸੀਗਾ ਬਹੁਤ, ਔਰ ਸਭ ਦੇ ਪਰਿਵਾਰ 'ਚ ਆਨੇ ਦੁਆਨੀਆਂ ਚੱਲਦੀਆਂ ਸੀ। ਆਨੇ ਨਾਲ ਹੀ ਕਾਫੀ ਡੋਲੂ ਭਰ ਜਾਂਦੇ ਸੀਗੇ।
ਸੋ ਪ੍ਰੈਪਰੇਸ਼ਨ ਦੀ ਗੱਲ ਕਰਾਂ ਪੰਡਿਤ ਜੀ, ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਇਸ ਨੂੰ? ਕੋਈ ਸਪੈਸ਼ਲ ਮਸਾਲੇ ਵੀ ਪਾਏ ਜਾਂਦੇ ਨੇ?
ਦੇਖੋ, ਮਸਾਲੇ ਜਿਹੜੇ ਹੈ ਸਤਾਰਾਂ ਅਠਾਰਾਂ ਮਸਾਲੇ ਪੈਂਦੇ ਇਹਦੇ 'ਚ, ਸਾਰੇ ਆਪ ਪਸਵਾਈ ਦੇ ਹੈ। ਕੋਈ ਬਾਜ਼ਾਰ ਦਾ ਪੀਸਿਆ ਮਸਾਲਾ ਯੂਜ਼ ਨਹੀਂ ਕਰਨਾ, ਕਿਉਂਕਿ ਮਨ ਦਾ ਜਿਹੜਾ ਵਹਿਮ ਹੈ ਉਹ ਦੂਰ ਨਹੀਂ ਹੁੰਦਾ।
ਜੀ।
ਇਸ ਕਰਕੇ ਸਾਰਾ ਆਪਣੀ ਹੱਥੀਂ ਪਸਵਾਉਣਾ ਔਰ ਸ਼ੁੱਧ ਚੀਜ਼ ਵਰਤਣੀ ਹੈ, ਕੋਈ ਵੀ ਉਹ ਚੀਜ਼ ਨਹੀਂ ਵਰਤਣੀ।
ਲਸਣ ਪਿਆਜ਼ ਦਾ ਇਸਤੇਮਾਲ ਹੁੰਦਾ ਇਸ ਦੇ ਵਿੱਚ?
ਨਹੀਂ ਨਹੀਂ ਨਹੀਂ, ਕੋਈ ਲਸਣ, ਕੋਈ ਪਿਆਜ਼, ਕੋਈ ਤੇਲ, ਕੋਈ ਘਿਓ, ਕੋਈ ਰਿਫਾਈਨਡ, ਕੁਛ ਵੀ ਨਹੀਂ ਹੈ। ਸਿੰਪਲ ਉਬਾਲੇ ਹੋਏ ਔਰ ਮਸਾਲੇ ਪਾਏ ਹੈ।
ਅਤੇ ਇੱਕ ਚਟਨੀ ਵੀ ਮੈਂ ਦੇਖੀ ਹੈ। ਇਹ ਦੋ ਆਈਟਮਾਂ ਜਿਹੜੀਆਂ ਤੁਸੀਂ ਰੱਖੀਆਂ ਹੋਈਆਂ ਨੇ, ਇਹ ਕੀ ਨੇ?
ਇਹ ਇੱਕ ਛੋਲਿਆਂ ਦਾ ਪਾਣੀ ਹੁੰਦਾ ਜੀ। ਜਿਨ੍ਹਾਂ ਨੇ ਘਰ 'ਚ ਲਿਜਾ ਕੇ ਤੜਕਾ ਲਗਾਉਣਾ ਹੁੰਦਾ, ਉਹ ਛੋਲਿਆਂ ਦਾ ਪਾਣੀ ਪਾ ਲੈਂਦੇ, ਕੱਚਾ ਪਾਣੀ ਨਹੀਂ ਪਾਉਂਦੇ। ਔਰ ਖੱਟਾ ਵਗੈਰਾ ਤੜਕਾ ਲਗਾਉਣ ਤੋਂ ਬਾਅਦ ਪਾ ਲੈਂਦੇ ਤਾਂ ਉਹਨੂੰ ਖੱਟਾ ਅਲੱਗ ਪਵਾ ਲਈਦਾ। ਜਿਹਨੇ ਤੜਕਾ ਨਹੀਂ ਲਗਾਉਣਾ, ਖੱਟਾ ਪਵਾ ਕੇ ਛੋਲੇ ਖਾ ਲੈਂਦੇ।
ਸੋ ਲੋਕਾਂ ਦੀ ਜੇਕਰ ਮੈਂ ਗੱਲ ਕਰਾਂ, ਲੋਕ ਕਿੱਥੋਂ ਕਿੱਥੋਂ ਦੀ ਆਉਂਦੇ ਨੇ ਤੁਹਾਡੇ ਕੋਲ ਇੱਥੇ?
ਦੇਖੋ, ਤੁਹਾਡੇ ਸਾਹਮਣੇ ਹੁਣੀ ਦੋ ਤਿੰਨ ਫੋਨ 'ਤੇ ਆਰਡਰ ਆਏ ਹੈ, ਬਾੜੇਵਾਲ ਰੋਡ ਤੋਂ, ਹੈਬੋਵਾਲੋਂ ਔਰ ਬੱਤੀ ਸੈਕਟਰ ਤੋਂ। ਉਹਨਾਂ ਦੇ ਪਾ ਕੇ ਰੱਖਣੇ ਹੈ। ਸਾਰੇ ਇੱਥੋਂ ਹੀ ਗਏ ਹੋਏ ਹੈ ਪੁਰਾਣੇ ਕਸਟਮਰ। ਉਹ ਆਪਣੇ ਡਰਾਈਵਰ ਨੂੰ ਜਾਂ ਵਰਕਰ ਨੂੰ ਭੇਜ ਕੇ ਮੰਗਵਾ ਲੈਂਦੇ ਹੈ।
ਜੀ। ਸੋ ਕਹਿਣ ਦਾ ਭਾਵ ਹੈ ਜਿੰਨੇ ਪੁਰਾਣੇ ਕਸਟਮਰ ਜੁੜੇ ਹੋਏ ਨੇ ਪੁਰਾਣੇ, ਉਹ ਅੱਜ ਤੱਕ ਇਸ ਟੇਸਟ ਨੂੰ ਭੁੱਲ ਨਹੀਂ ਪਾਏ ਤੇ ਅੱਜ ਵੀ ਭਾਵੇਂ ਦੂਰ ਦੁਰਾਡੇ ਚੱਲ ਗਏ ਤਾਂ ਫੋਨ ਦੇ ਉੱਤੇ ਆਰਡਰ ਕਰਕੇ ਆਪਣਾ ਜਿਹੜਾ ਸਮਾਨ ਪੈਕ ਕਰਵਾ ਕੇ ਰੱਖ ਰਹੇ ਨੇ।
ਜੀ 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 ਹਾਂ, ਕਿਉਂਕਿ ਆਉਣ ਦੀ ਸੁਵਿਧਾ ਦੂਰ ਹੈ, ਕਾਫੀ ਦੂਰ ਚਲੇ ਗਏ। ਬਾੜੇਵਾਲ ਰੋਡ ਵੈਸਟਰਨ ਮਾਲ ਦੇਖੋ ਕਿੰਨੀ ਕੁ ਦੂਰ ਹੈ ਔਰ ਬੱਤੀ ਸੈਕਟਰ ਕਿੰਨੀ ਦੂਰ ਹੈ।
ਜੀ।
ਚਣੇ ਤਾਂ ਉਹਨਾਂ ਨੂੰ ਹੋਰ ਵੀ ਬਥੇਰੇ ਮਿਲਦੇ ਹੈ, ਪਰ ਪੁਰਾਣੇ ਕਸਟਮਰ ਇੱਥੋਂ ਗਏ ਹੋਏ ਹੈ, ਉਹਨਾਂ ਨੂੰ ਟੇਸਟ ਲੱਗਿਆ, ਕੁਆਲਿਟੀ ਦਾ ਪਤਾ ਹੈ। ਜਿੰਨੇ ਬਜ਼ੁਰਗ ਹੈ ਉਹ ਸਾਰਿਆਂ ਨੂੰ ਇੱਥੇ ਦਾ ਟੇਸਟ। ਔਰ
ਤੇ ਜਿਹੜੇ ਇਸ ਭਾਂਡੇ ਦੇ ਵਿੱਚ ਤੁਸੀਂ chole ਰੱਖੇ ਹੋਏ ਨੇ, ਇਹ ਕਿਹੜਾ ਭਾਂਡਾ ਹੈ ਤੇ ਇਹ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ? ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਦੁਕਾਨਾਂ ਦੇ ਉੱਤੇ chole ਬਣਾ ਰਹੇ ਨੇ, ਕੁਝ ਵੀ ਕਰ ਰਹੇ ਨੇ, ਓਪਨ ਕਰਦੇ ਨੇ, ਤੁਸੀਂ ਇਹਨੂੰ ਢੱਕ ਕੇ ਰੱਖਿਆ ਹੋਇਆ, ਇਸ ਦਾ ਕੀ ਸੀਕਰੇਟ ਹੈ?
ਦੇਖੋ ਜੀ, ਇਹਦੇ ਵਿੱਚ ਖਾਣ ਵਾਲੀ ਚੀਜ਼ ਹੈ, ਕੋਈ ਵੀ ਡਸਟ ਵਗੈਰਾ ਨਹੀਂ ਜਾਣੀ ਚਾਹੀਦੀ। ਅਸੀਂ ਅਗਰ ਘਰ ਭੋਜਨ ਬਣਾਉਂਦੇ, ਅਸੀਂ ਕਹਿੰਦੇ ਨਾ ਸਾਨੂੰ ਸਾਫ਼ ਸੁਥਰਾ ਹੋਵੇ।
ਜੀ।
ਹੁਣ ਬਾਹਰ ਅਗਰ ਤੁਸੀਂ ਚੱਲਦੇ ਹੋ, ਰਸਤੇ 'ਚ ਕਿੰਨੀ ਡਸਟ ਵਗੈਰਾ ਉੱਡਦੀ ਹੈ, ਸਭ ਕੁਛ ਹੋ ਰਿਹਾ, ਠੀਕ ਹੈ ਨਾ? ਅਗਰ ਇਹਦੇ ਵਿੱਚ ਡਸਟ ਵਗੈਰਾ ਜਾਊਗੀ, ਫਿਰ ਭੋਜਨ ਸ਼ੁੱਧ ਨਹੀਂ ਰਹੂਗਾ। ਇਸ ਕਰਕੇ ਖਾਣ ਵਾਲੀ ਚੀਜ਼ ਨੂੰ ਹਮੇਸ਼ਾ ਸਾਫ਼ ਸੁਥਰਾ ਢੱਕ ਕੇ ਰੱਖਿਆ ਜਾਂਦਾ। ਔਰ ਇਹ ਪਿੱਤਲ ਦਾ ਭਾਂਡਾ ਹੈ, ਨੀਚੇ ਪਿੱਤਲ ਦੀ ਪਰਾਤ ਹੈ, ਉੱਪਰ ਇਹਨੂੰ ਕਵਰ ਕੀਤਾ ਹੋਇਆ। ਇਹ ਬਜ਼ੁਰਗਾਂ ਨੇ ਹੀ ਸਪੈਸ਼ਲ ਬਣਵਾਏ ਹੋਏ ਹੈ।
ਇਸ ਨੂੰ ਗਰਮ ਵੀ ਕੀਤਾ ਜਾਂਦਾ ਜਦੋਂ chole, ਕਿਸ ਤਰੀਕੇ ਦੇ ਨਾਲ ਇਹਨੂੰ ਗਰਮ ਕੀਤਾ ਜਾਂਦਾ?
ਹਾਂਜੀ, ਨੀਚੇ ਅੱਗ ਲੱਗੀ ਹੁੰਦੀ ਹੈ ਕੋਲਿਆਂ ਦੀ, ਅੰਗੀਠੀ ਵਗੈਰਾ, ਉਹਨੂੰ ਗਰਮ ਕੀਤਾ ਜਾਂਦਾ। ਔਰ ਲੋਕੀ ਜਿਵੇਂ ਘਰ 'ਚ ਲੈ ਜਾਂਦੇ ਆਪਣੀ ਮਰਜ਼ੀ ਨਾਲ, ਫਿਰ ਤੜਕਾ ਵਗੈਰਾ ਲਗਾ ਕੇ ਜਿੰਨੀ ਮਰਜ਼ੀ ਮਰਜ਼ੀ ਗਰਮ ਕਰ ਲੈਣ, ਕੋਈ ਦਿੱਕਤ ਨਹੀਂ ਹੈ।
ਜੀ। ਸੋ ਪੰਡਿਤ ਜੀ, ਸਮਾਂ ਕੀ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੋਕ ਇੱਥੇ ਆ ਕੇ chole ਲੈ ਸਕਦੇ ਨੇ?
ਸਮਾਂ ਬਾਰਾਂ ਸਾਢੇ ਬਾਰਾਂ ਵਜੇ ਮੈਂ ਸ਼ੋਪ 'ਤੇ ਆਉਂਦਾ ਜੀ। ਅਗਰ ਕਿਸੇ ਦਿਨ ਜਾਣਾ ਪਵੇ ਪੂਜਾ ਪਾਠ 'ਤੇ ਜਾਂ ਅਨੁਸ਼ਠਾਨ 'ਤੇ, ਫਿਰ ਛੁੱਟੀ ਹੋ ਜਾਂਦੀ ਹੈ।
ਅਵਲ ਤਾਂ ਕੋਸ਼ਿਸ਼ ਕਰੀ ਦੀ ਵੀ ਛੁੱਟੀ ਨਹੀਂ ਹੋਵੇ। ਅਗਰ ਕਿਤੇ ਬਾਹਰ ਅਨੁਸ਼ਠਾਨ 'ਤੇ ਜਾਣਾ ਪੈ ਜਾਂਦਾ, ਹਿਮਾਚਲ ਵਗੈਰਾ ਜਾਂ ਕਿਤੇ ਹੋਰ, ਦਿੱਲੀ, ਕਈ ਜਗ੍ਹਾ ਦੂਰ ਦੂਰ ਜਾਣਾ ਪੈ ਜਾਂਦਾ, ਜਾਂ ਪਿੱਛੇ ਕੁੰਭ 'ਤੇ ਗਏ ਸੀਗੇ ਤਾਂ ਛੁੱਟੀਆਂ ਹੋ ਗਈਆਂ ਸੀਗੀਆਂ।
ਤੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਰਹਿੰਦੇ?
ਤਾਂ ਤਿੰਨ ਸਾਢੇ ਤਿੰਨ ਤੱਕ ਬਸ।
ਤਿੰਨ ਸਾਢੇ ਤਿੰਨ ਵਜੇ ਤੱਕ ਸਾਰੇ ਜਿੰਨੇ chole ਹੈਗੇ ਆ ਉਹ ਖਤਮ ਹੋ ਜਾਂਦੇ?
ਜੀ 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 ਜੀ।
ਤੇ ਸੱਤੋਂ ਦਿਨ ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਅਗਰ ਇੱਥੇ ਹੋਈਏ ਫਿਰ ਕੋਈ ਛੁੱਟੀ ਨਹੀਂ ਹੈ, ਸੱਤੋਂ ਤੋਂ ਸੱਤੋਂ ਦਿਨ।
ਹੁਣ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਇੰਤਜ਼ਾਰ ਜਿਹੜਾ ਉਹਨਾਂ ਦਾ ਇਹੀ ਹੈ ਕਿ ਕਿੱਥੇ ਦੁਕਾਨ ਹੈਗੀ ਹੈ, ਥੋੜਾ ਐਡਰੈਸ ਵੀ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਆਣਾ ਕਿਹੜੀ ਥਾਂ ਤੇ ਹੈ।
ਹਜ਼ੂਰੀ ਰੋਡ 'ਤੇ ਜੀ, ਮੰਦਰ ਵਾਲੀ ਗਲੀ 'ਤੇ ਪੰਡਿਤ ਸਾਲੇਗ੍ਰਾਮ ਜੀ ਦੇ ਨਾਮ 'ਤੇ ਫੇਮਸ ਹੈ। ਜਿੰਨੇ ਪੁਰਾਣੇ ਦੇਖਦੇ ਹੋਣਗੇ ਵੀਡੀਓ ਨੂੰ, ਉਹਨਾਂ ਨੂੰ ਸਭ ਨੂੰ ਇਸ ਚੀਜ਼ ਦਾ ਪਤਾ ਹੈ ਵੀ ਸ਼ੋਪ ਕਿੱਥੇ ਹੈ। ਉਹੀ ਪੁਰਾਣੇ ਅੱਡੇ 'ਤੇ ਬਣੀ ਹੋਈ ਹੈ ਜੀ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਫਾਸਟ ਫੂਡ ਵੱਲ ਜ਼ਿਆਦਾ ਵੱਧਦੇ ਜਾ ਰਹੇ, ਮਸਾਲੇ ਭਰੀਆਂ ਚੀਜ਼ਾਂ ਜ਼ਿਆਦਾ ਖਾ ਰਹੇ ਨੇ, ਇਹਨਾਂ ਦਾ ਕੀ ਕੋਈ ਨੁਕਸਾਨ ਵੀ ਹੈਗਾ ਇਹਨਾਂ ਛੋਲਿਆਂ ਦਾ?
ਦੇਖੋ ਜੀ, ਇਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੈ। ਬਾਹਰਲਿਆਂ ਦਾ ਅਸੀਂ ਕੁਝ ਕਹਿ ਨਹੀਂ ਸਕਦੇ ਕੀ ਕਰਦੇ ਕੀ ਨਹੀਂ ਕਰਦੇ, ਠੀਕ ਹੈ। ਸਭ ਨੂੰ ਅੱਜ ਕੱਲ੍ਹ ਪੈਸੇ ਦੀ ਤਮਾ ਲੱਗੀ ਹੈ, ਸਾਨੂੰ ਪੈਸੇ ਦੀ ਤਮਾ ਨਹੀਂ ਹੈ, ਕਿਉਂਕਿ ਬਜ਼ੁਰਗਾਂ ਨੇ ਬਹੁਤ ਕੁਛ ਆਸ਼ੀਰਵਾਦ ਦਿੱਤਾ ਹੋਇਆ। ਸਾਡੇ ਕੋਲ ਅਗਰ ਦੁਕਾਨ 'ਤੇ ਕੋਈ ਗਾਹਕ ਕੋਲ ਪੈਸੇ ਨਹੀਂ ਵੀ ਹੈ ਤਾਂ ਮਨਾ ਨਹੀਂ ਹੋਊਗਾ, ਅਗਲਾ chole ਲੈ ਜਾਵੇ, ਆਪਣਾ ਆਰਾਮ ਨਾਲ ਰੋਟੀ ਪਾਣੀ ਖਾਵੇ, ਕੋਈ ਦਿੱਕਤ ਨਹੀਂ ਹੈ,
ਨਹੀਂ, ਜੇ ਕਿਸੇ ਕੋਲ ਪੈਸੇ ਨਹੀਂ ਹੈਗੇ ਤਾਂ ਫ੍ਰੀ ਦੇ ਵਿੱਚ ਵੀ chole ਦੇ ਦਿਓਗੇ?
ਕੋਈ ਚੱਕਰ ਨਹੀਂ ਹੈ ਜੀ।
ਤੇ ਘਾਟਾ ਨਹੀਂ ਪੈਂਦਾ ਇਦਾਂ?
ਪਰਮਾਤਮਾ ਦਾ ਦਿੱਤਾ ਬਹੁਤ ਕੁਛ ਹੈ ਜੀ, ਉਹਦੇ ਦਿੱਤੇ 'ਚ ਘਾਟਾ ਨਹੀਂ ਪੈਂਦਾ।
ਜੀ। ਸੇ ਜੇ ਜੇ ਉੱਦਾਂ ਕਿਸੇ ਨੇ ਪੈਸੇ ਦੇ ਕੇ chole ਲੈਣੇ ਤੇ ਘੱਟੋ ਘੱਟ ਕਿੰਨੇ ਰੁਪਏ ਦੇ chole ਦੇ ਦਿੰਦੇ ਹੋ?
ਜਿੰਨੇ ਦੇ ਮਰਜ਼ੀ ਲੈ ਲਵੇ ਜੀ, ਦਸ ਰੁਪਏ ਤੋਂ ਲੈ ਕੇ ਜਿੰਨੇ ਮਰਜ਼ੀ ਵੱਧ ਜਾਵੇ। ਅਗਰ ਦਸ ਰੁਪਏ ਵੀ ਨਹੀਂ ਹੈ ਤਦ ਵੀ ਮਨਾ ਨਹੀਂ ਹੋਣਗੇ।
ਤੇ ਪੰਡਤ ਜੀ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਮਹਿੰਗਾਈ ਦਾ ਇੰਨਾ ਸਮਾਂ ਹੈ ਤੇ ਲੋਕ ਤਾਂ ਮਤਲਬ ਰੇਟ ਵਧਾਉਂਦੇ ਨੇ, ਕਹਿੰਦੇ ਨੇ ਕਿ ਸਾਨੂੰ ਮਜਬੂਰੀ ਨੂੰ ਰੇਟ ਵਧਾਉਣਾ ਪੈ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਚਾਹੇ ਫ੍ਰੀ ਦੇ ਵਿੱਚ ਲੈ ਜਾਓ, ਚਾਹੇ ਦਸ ਰੁਪਏ ਤੋਂ chole ਸ਼ੁਰੂਆਤ ਨੇ।
ਜੀ ਜੀ। ਦੇਖੋ, ਤੁਹਾਨੂੰ ਪਹਿਲੇ ਕਿਹਾ, ਬਜ਼ੁਰਗਾਂ ਦੀ ਦੇਣ ਔਰ ਉਹਨਾਂ ਦਾ ਆਸ਼ੀਰਵਾਦ ਬਹੁਤ ਲੱਗਿਆ ਹੋਇਆ। ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਮਨ ਦੀ ਸੰਤੁਸ਼ਟੀ ਚਾਹੀਦੀ ਹੈ। ਔਰ ਇਸ ਕਾਰੇ ਨੂੰ ਜਿਹੜਾ ਅਸੀਂ ਕਰ ਰਹੇ ਹਾਂ, ਸਿਰਫ ਇੱਕ ਬਜ਼ੁਰਗਾਂ ਦਾ ਜਿਹੜਾ ਨਾਮ ਚੱਲ ਰਿਹਾ ਉਹੀ ਚਲਾ ਕਰ ਰਹੇ ਹਾਂ, ਤਾਂ ਪੈਸੇ ਦੀ ਤਮਾ ਨਹੀਂ ਹੈ ਕੋਈ ਵੀ।
ਆਸ਼ੀਰਵਾਦ ਜਿਹੜਾ ਹੈ। ਬਹੁਤ ਬਹੁਤ ਧੰਨਵਾਦ ਪੰਡਤ ਜੀ।
ਹਰੀ ਓਮ ਨਮੋ ਨਾਰਾਇਣ ਜੀ।